ਅੱਜ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਅਹੁਦੇਦਾਰ ਬਲਾਕ ਪੱਧਰ ਤੱਕ ਦੇ ਔਰ ਜ਼ਿਲ੍ਹਾ ਪ੍ਰਧਾਨ ਸਾਰੇ, ਕੋਰ ਕਮੇਟੀ ਦੇ ਮੈਂਬਰ, ਇਸ ਤੋਂ ਇਲਾਵਾ ਦਰਜਾ ਬਦਰਜਾ ਸਾਰੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਨਾਲ ਦਿਲੋਂ ਜੁੜੇ ਹੋਏ ਜਿੰਨੇ ਵੀ ਵਰਕਰ ਵਲੰਟੀਅਰ ਸੀ, ਉਹਨਾਂ ਨੂੰ ਸੀਐਮ ਸਾਹਿਬ ਨੇ ਆਪਣੇ ਘਰ ਲੰਚ ਤੇ ਬੁਲਾਇਆ ਸੀ ਤੇ ਨਾਲ ਨਾਲ ਡਿਸਕਸ਼ਨ ਜਿਹੜਾ ਉਹ ਵੀ ਹੋਇਆ। ਨਵਾਂ ਸਾਲ ਹੈ, ਨਵੇਂ ਸਾਲ 'ਚ ਨਵੀਆਂ ਉਮੀਦਾਂ ਜਿਹੜੀਆਂ, ਨਵੀਆਂ ਉਮੰਗਾਂ ਜਿਹੜੀਆਂ ਉਹ ਲੈ ਕੇ ਆਮ ਆਦਮੀ ਪਾਰਟੀ 2019 ਦੀਆਂ ਇਲੈਕਸ਼ਨਾਂ ਦੇ ਵਿੱਚ ਜਾ ਰਹੀ ਹੈ। ਔਰ ਪਾਸਟ ਦੇ ਵਿੱਚ ਜੋ ਹੋਇਆ ਉਥਲ-ਪੁਥਲ ਜਾਂ ਜੋ ਘਟਨਾ ਘਟੀਆਂ, ਉਹਨਾਂ ਨੂੰ ਅਸੀਂ ਹੁਣ ਭੁੱਲ ਕੇ ਅਸੀਂ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਇਸ ਵਕਤ ਲੋਕਾਂ ਦੀ ਉਮੀਦਾਂ ਦੀ ਪਾਰਟੀ ਤੇ ਕਾਂਗਰਸ ਜਿਹੜੀ ਹੈ ਉਹ ਆਪਣੇ ਵਾਅਦਿਆਂ ਤੋਂ ਸਾਰਿਆਂ ਤੋਂ ਮੁੱਕਰ ਗਈ ਤੇ ਇੱਥੋਂ ਤੱਕ ਵੀ ਕਹਿਤਾ ਉਹਨਾਂ ਨੇ ਕਿ ਕੋਈ ਵਾਅਦਾ ਪੂਰਾ ਨਹੀਂ ਹੋ ਸਕਦਾ ਕਿਉਂਕਿ Punjab ਜਿਹੜਾ ਕ੍ਰਾਈਸਿਸ ਦੇ ਵਿੱਚ ਚੱਲ ਰਿਹਾ ਹੈ, ਖਜ਼ਾਨਾ ਖਾਲੀ ਹੈ। ਜਦ ਕਿ ਮੁੱਖ ਮੰਤਰੀ ਸਾਹਿਬ ਪਹਿਲਾਂ ਮੁੱਖ ਮੰਤਰੀ ਰਹੇ ਨੇ, ਕੋਈ ਨਵੇਂ ਮੁੱਖ ਮੰਤਰੀ ਨਹੀਂ ਬਣੇ ਤੇ ਜਿਨ੍ਹਾਂ ਨੇ ਵਾਅਦੇ ਕੀਤੇ ਸੀਗੇ, ਮੈਨੀਫੈਸਟੋ ਦੇ ਚੇਅਰਮੈਨ ਸੀ ਉਹ Manpreet badal ਸੀ, ਉਹ ਵੀ ਪਹਿਲਾਂ ਵਿੱਤ ਮੰਤਰੀ ਰਹੇ ਨੇ। ਜੇ ਤੁਹਾਨੂੰ ਪਤਾ ਸੀਗਾ ਕਿ ਖਜ਼ਾਨੇ ਦਾ ਇਹ ਹਾਲ ਹੈ ਤਾਂ ਫਿਰ ਤੁਸੀਂ ਵਾਅਦੇ ਕਿਉਂ ਕੀਤੇ ਐਡੇ ਐਡੇ ਕਿ ਘਰ ਘਰ ਨੌਕਰੀ ਦੇਵਾਂਗੇ, ਕਰਜ਼ਾ ਮਾਫ ਕਰ ਦਾਂਗੇ, ਸਮਾਰਟਫੋਨ ਦੇ ਦਾਂਗੇ, ਬੁਢਾਪਾ ਪੈਨਸ਼ਨ ਵਧਾ ਦਾਂਗੇ, ਵਗੈਰਾ ਵਗੈਰਾ ਜੋ ਵੀ ਕੁਝ ਲਿਖੀ ਗਏ। ਉਹਨਾਂ ਨੂੰ ਐਂ ਸੀਗਾ ਕਿ ਇੱਕ ਵਾਰੀ ਸਰਕਾਰ ਬਣਾਈਏ। ਸੋ ਇਹ ਜਿਹੜਾ ਧੋਖਾ ਹੈ, ਇਹ ਲੋਕ ਜਿਹੜੇ ਨੇ ਉਹਦਾ ਬਦਲਾ ਲੈਣਾ ਚਾਹੁੰਦੇ ਨੇ। ਸੋ ਆਮ ਆਦਮੀ ਪਾਰਟੀ ਨੂੰ ਅੱਜ ਸਾਰੇ ਵਲੰਟੀਅਰਾਂ ਨੂੰ, ਜਿੰਨੇ ਵੀ ਦਰਜਾ ਬਦਰਜਾ ਆਏ, ਸਾਰਿਆਂ ਨੂੰ ਮੁੱਖ ਮੰਤਰੀ ਸਾਹਿਬ ਨੇ, ਮਨੀਸ਼ ਸਿਸੋਦੀਆ ਜੀ ਨੇ, ਔਰ ਉਹਨਾਂ ਨੇ ਉਹਨਾਂ ਨੂੰ ਪ੍ਰੇਰਨਾ ਦਿੱਤੀ ਹੈ ਕਿ ਆਮ ਆਦਮੀ ਪਾਰਟੀ Delhi ਦੇ ਵਿੱਚ ਸਾਨੂੰ ਭਗੌੜਾ ਭਗੌੜਾ ਕਹਿਣ ਲੱਗੇ ਸੀ 28 ਜਦੋਂ 49 ਦਿਨ ਦੀ ਸਾਡੀ ਸਰਕਾਰ ਚੱਲੀ ਸੀ, ਪਰ ਇੱਕ ਸਾਲ ਦੇ ਵਿੱਚ ਉਸੇ ਪਾਰਟੀ ਨੂੰ ਲੋਕਾਂ ਨੇ ਮਤਲਬ ਪਰਖ ਕੇ 67 ਸੀਟਾਂ ਦਿੱਤੀਆਂ। So ups and downs part of life, ਕੋਈ ਐਸੀ ਗੱਲ ਨਹੀਂ ਤੇ ਬਾਕੀ ਸਹਿਮਤੀ ਅਸਹਿਮਤੀ ਚੱਲਦੀ ਰਹਿੰਦੀ ਹੈ ਤੇ ਅਸੀਂ ਹੁਣ ਪੋਜ਼ਿਟਿਵ ਵੇ ਨਾਲ ਜਾ ਕੇ ਆਪਣਾ Delhi ਦਾ ਪ੍ਰੋਗਰਾਮ ਜਿਹੜਾ ਉਹ ਵੀ ਰੱਖਾਂਗੇ ਕਿ Delhi ਦੇ ਵਿੱਚ ਕਿਵੇਂ ਸਰਕਾਰੀ ਸਕੂਲਾਂ ਦੀ ਹਾਲਤ ਸੁਧਰੀ ਹੈ, ਕਿਵੇਂ ਹਸਪਤਾਲਾਂ ਦੀ, ਕਿਵੇਂ Delhi ਸ਼ਹਿਰ ਜਿਹੜਾ ਬਿਜਲੀ ਬਣਾਉਂਦਾ ਨਹੀਂ, ਬਿਜਲੀ ਖਰੀਦਦਾ, ਉਹ 1 ਰੁਪਏ ਯੂਨਿਟ ਦੇ ਰਿਹਾ ਤੇ Punjab ਬਿਜਲੀ ਬਣਾਉਂਦਾ ਸਾਡੇ 10 ਰੁਪਏ, 12 ਰੁਪਏ ਤੱਕ ਜਾ ਵੜਿਆ ਰੇਟ। ਸੋ ਇਹਦਾ ਮਤਲਬ ਨੀਅਤ ਸਾਫ਼ ਨਹੀਂ ਹੈਗੀ। ਇਸ ਸਿਲਸਿਲੇ 'ਚ Delhi ਦਾ ਜਿਹੜਾ ਪ੍ਰੋਗਰਾਮ ਹੈ ਉਹ ਵੀ ਘਰ ਘਰ ਪਹੁੰਚਾਉਣ ਦਾ ਸੁਨੇਹਾ ਦਿੱਤਾ।
ਟਿਕਟਾਂ ਨੂੰ ਲੈ ਕੇ ਚਰਚਾ ਹੋਈ ਕੋਈ 8 ਟਿਕਟਾਂ ਜਿਹੜੀਆਂ ਰਹਿੰਦੀਆਂ?
ਅਗਲੇ ਆਉਣ ਵਾਲੇ ਦਿਨਾਂ 'ਚ ਬਸ ਜੇ ਕੋਰ ਕਮੇਟੀ ਜਿਹੜੀ ਹੈ ਉਹ ਬੈਠ ਕੇ ਬਾਕੀ 8 ਜਿਹੜੇ ਐਮਪੀ ਦੇ ਕੈਂਡੀਡੇਟ ਨੇ ਉਹਨਾਂ ਦਾ ਅਨਾਉਂਸ ਕਰ ਦਾਂਗੇ ਤੇ ਨਾਲ ਸੀਐਮ ਸਾਹਿਬ ਨੇ ਇਹ ਵੀ ਸੱਦਾ ਦਿੱਤਾ ਹੈ ਕਿ ਤੁਸੀਂ ਆਓ, Punjab ਤੋਂ ਬੱਸਾਂ ਭਰ ਕੇ ਲੈ ਕੇ ਆਓ ਵਲੰਟੀਅਰਾਂ ਦੀਆਂ, ਅੱਜ ਭਾਵੇਂ ਇੱਕ ਦਿਨ 'ਚ 500 ਬੱਸਾਂ ਲਿਆਓ, ਅਸੀਂ ਤੁਹਾਨੂੰ Delhi ਦੇ ਮੁਹੱਲਾ ਕਲੀਨਿਕ ਤੇ Delhi ਦੇ ਸਕੂਲ ਤੇ ਹਸਪਤਾਲ ਦਿਖਾਉਣ ਵਾਸਤੇ ਇੱਥੇ ਅਰੇਂਜ ਕਰਾਂਗੇ ਤਾਂ ਕਿ ਲੋਕ ਇਹ ਜਾ ਕੇ ਪਿੰਡ ਜਾ ਕੇ ਆਪਦੇ ਸ਼ਹਿਰਾਂ 'ਚ ਕਸਬਿਆਂ 'ਚ ਜਾ ਕੇ ਦੱਸ ਸਕਣ ਕਿ ਜੋ Delhi ਦੇ ਵਿੱਚ ਜਿਹੜਾ ਕੰਮ ਹੋਏ ਨੇ ਉਹ ਵਾਕਈ ਅਸੀਂ ਅੱਖੀਂ ਦੇਖ ਕੇ ਆਏ।
ਪਾਰਟੀ ਪ੍ਰਦੇਸ਼ की नियुक्ति को लेकर मांग हुई।
ਭਗਵੰਤ ਜੀ, ਸੰਜੇ ਸਿੰਘ ਨੇ ਮਨਾ ਕਰ ਦਿੱਤਾ ਹੈ ਕਿ 2019 ਦਾ ਹੁਣ ਗਠਬੰਧਨ ਨਹੀਂ ਹੋਏਗਾ ਕਾਂਗਰਸ ਦੇ ਨਾਲ।
ਉਹ ਤਾਂ ਮੈਂ ਉਸ ਦਿਨ ਹੀ ਕਰਤਾ ਸੀ ਇਸ ਜਗ੍ਹਾ ਤੇ। ਸਾਡਾ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਪ ਕੱਲਿਆਂ ਲੜ ਆਪਣੇ ਬਲਬੂਤੇ ਤੇ ਲੜਨ ਦੇ ਸਕਸ਼ਮ ਹੈਗੀ ਹੈ, ਸਮਰੱਥ ਹੈਗੀ?
ਇਹ ਕਿਹਾ ਜਾ ਰਿਹਾ ਕਿ ਕੋਈ ਸੀਟਾਂ ਇਹੋ ਜਿਹੀਆਂ ਨੇ ਲੋਕ ਸਭਾ ਦੀਆਂ ਜਿਹਦੇ 'ਚ ਕਿ ਫਤਿਹਗੜ੍ਹ ਸਾਹਿਬ ਹੋਵੇ ਜਾਂ ਪਟਿਆਲਾ, ਉਹਨਾਂ 'ਚ ਜੇ ਪੇਚ ਫਸਿਆ, ਸਹਿਮਤੀ ਬਣਦੀ ਹੋਈ ਨਜ਼ਰ ਨਹੀਂ ਆ ਰਹੀ ਕੈਂਡੀਡੇਟ ਵਾਸਤੇ।
ਨਹੀਂ, ਇਸ ਤਰ੍ਹਾਂ ਦਾ ਕੁਝ ਨਹੀਂ। 8 ਦੇ 8 ਅਸੀਂ ਅਨਾਉਂਸ ਕਰਾਂਗੇ ਹੁਣ ਤੇ 8 ਦੇ 8 ਵਲੰਟੀਅਰ ਹੋਣਗੇ ਔਰ ਪਾਰਟੀ ਦੇ ਵਫਾਦਾਰ ਸਿਪਾਹੀ ਹੋਣਗੇ, ਉਹਨਾਂ ਦੇ ਵਿੱਚੋਂ ਅਨਾਉਂਸਮੈਂਟ ਹੋਊਗੀ।
ਪੰਚਾਇਤ
Punjab आपके अध्यक्ष की नियुक्ति की मांग हुई।
ਨਹੀਂ, ਕੋਈ ਇਦਾਂ ਦੀ ਕੋਈ, ਦੇਖੋ ਜੀ, ਮੈਂ ਤਾਂ ਕਦੇ ਵੀ ਕਿਸੇ ਅਹੁਦੇ ਦੀ ਮੰਗ ਨਹੀਂ ਕੀਤੀ। ਮੈਂ ਕੰਪੇਨ ਕਮੇਟੀ ਦਾ ਚੇਅਰਮੈਨ ਸੀ, ਅੱਜ ਵੀ ਮੈਨੂੰ ਜਿੱਥੇ ਕਹੂਗੀ ਪਾਰਟੀ ਮੈਂ ਕੰਪੇਨ ਕਰੂੰਗਾ। ਮੈਂ ਪਿਛਲੇ ਦਿਨੀ ਮੈਂ ਸਰਸਾ ਤੇ ਕਰਨਾਲ ਜਾ ਕੇ ਆਇਆ ਸੀਐਮ ਸਾਹਿਬ ਨਾਲ। ਜਿੱਥੇ ਜਿੱਥੇ ਮੇਰੀ ਡਿਊਟੀ ਲੱਗੂਗੀ ਮੈਂ ਜਾਊਂਗਾ।
मान साहब, Punjab सरकार ने स्मार्टफोन देने की बात कही है, लेकिन उसमें एक क्राइटेरिया उन्होंने डिसाइड किया है, एक एफिडेविट भी देना पड़ेगा।
कार्यकर्ताओं ने कमीशन गैप का मुद्दा उठाया।
इस पे आम आदमी पार्टी का क्या कहना है?
ਨਹੀਂ, ਦੇਖੋ, ਗੱਲ ਇਹ ਹੈ, ਪਹਿਲਾਂ ਇਹਨਾਂ ਨੇ ਕਿਹਾ ਸੀਗਾ ਕਿ 5 ਏਕੜ ਨਹੀਂ, ਪਹਿਲੇ ਕਹਿ ਰਹੇ ਥੇ ਕਿ ਸਭੀ ਕਿਸਾਨੋਂ ਦਾ ਕਰਜ਼ਾ ਮਾਫ ਕਰਾਂਗੇ, ਚਾਹੇ ਉਹ ਪ੍ਰਾਈਵੇਟ ਬੈਂਕਾਂ ਦਾ ਚਾਹੇ ਆੜ੍ਹਤੀ ਦਾ, ਸਾਰਿਆਂ ਦਾ ਮਾਫ ਕਰਾਂਗੇ।
ਭਾਈ ਪੰਜਾਬੀ।
ਜਦੋਂ ਸਰਕਾਰ ਬਣ ਗਈ, ਕਹਿੰਦੇ ਜੀ 5 ਏਕੜ ਤੋਂ ਥੱਲੇ ਵਾਲਿਆਂ ਦਾ ਕਰਾਂਗੇ। ਉਸ ਤੋਂ ਬਾਅਦ ਕਹਿੰਦੇ 2 ਏਕੜ ਵਾਲਿਆਂ ਦਾ ਕਰਾਂਗੇ। ਫਿਰ ਕਹਿੰਦੇ ਸਿਰਫ ਫਸਲੀ ਕਰਜ਼ਾ ਮਾਫ ਕਰਾਂਗੇ। ਜੇ ਕਿਸੇ ਗਰੀਬ ਨੇ ਜ਼ਮੀਨ ਦੇ ਨੰਬਰ ਦੇ ਕੇ ਕਰਜ਼ਾ ਲੈ ਕੇ ਆਪਣੀ ਬੇਟੀ ਦੀ ਫੀਸ ਭਰਤੀ, ਸ਼ਾਦੀ ਕਰਤੀ ਜਾਂ ਘਰ ਦੀ ਛੱਤ ਪਾ ਲਈ, ਉਹਨੂੰ ਕਹਿੰਦੇ ਕਰਜ਼ਾ ਨਹੀਂ ਮੰਨਾਂਗੇ। ਹੁਣ ਇਹ ਕਹਿੰਦੇ ਕੱਲੀਆਂ ਕੋਆਪਰੇਟਿਵ ਬੈਂਕਾਂ ਦੀ ਕਰਾਂਗੇ। ਹੁਣ ਜਿਹੜੇ ਪੈਸੇ ਦੇ ਵੀ ਰਹੇ ਨੇ, 154 ਰੁਪਏ ਦਾ ਚੈੱਕ, 150 ਰੁਪਏ ਦਾ ਚੈੱਕ, 82 ਰੁਪਏ ਦਾ ਚੈੱਕ, ਮਤਲਬ ਜ਼ਖਮਾਂ ਤੇ ਨਮਕ ਛਿੜਕਣ ਵਾਲੀ ਗੱਲ ਹੈ। ਸੋ ਇੱਥੋਂ ਕੈਪਟਨ ਸਾਹਿਬ ਤਾਂ ਆਪ ਨਹੀਂ ਘਰੋਂ ਨਿਕਲਦੇ, ਉਹਨੂੰ ਤਾਂ ਕਿਸੇ ਨੇ ਦੇਖਿਆ ਹੀ ਨਹੀਂ। ਦਫ਼ਤਰ ਦੇ ਵਿੱਚ ਉਹ ਕਿੰਨੀ ਵਾਰ ਗਏ ਨੇ, 2 ਸਾਲ ਲਗਭਗ ਹੋਣ ਵਾਲੇ ਨੇ। ਮੈਨੂੰ ਨਹੀਂ ਲੱਗਦਾ ਕਿ ਦਫ਼ਤਰ ਦੇ ਵਿੱਚ 3 ਜਾਂ 4 ਵਾਰ।
लगता स्मार्टफोन लगता देंगे, लगता स्मार्टफोन देंगे।
ਹੈ ਜੀ। ਸਮਾਰਟਫੋਨ, ਮੈਂ ਤਾਂ ਕਹਿੰਦਾ ਜੀ ਸਰਕਾਰ ਸਾਡੇ ਪੰਜਾਬ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਨੌਕਰੀਆਂ ਦੇ ਦਿਓ, ਸਮਾਰਟਫੋਨ ਆਪ ਹੀ ਲੈ ਲੈਣਗੇ ਉਹ। ਤੁਸੀਂ ਉਹਨਾਂ ਨੂੰ ਭਿਖਾਰੀ ਕਿਉਂ ਬਣਾ ਰਹੇ ਹੋ? ਸੋ ਇਸੇ ਕਰਕੇ ਪਹਿਲਾਂ ਇਹ ਚੱਕਦੇ, ਉਹਨਾਂ ਨੇ ਵੀ ਸਕੀਮਾਂ ਬੰਦ ਕਰਤੀਆਂ। ਸਮਾਰਟਫੋਨ ਬੜੇ ਵਧੀਆ ਫੋਨ ਲੈਣ ਦੇ ਜਿਹੜੇ ਕਾਬਲ ਹੈਗੇ ਨੇ ਸਾਡੇ ਜਿਹੜੇ ਧੀਆਂ ਪੁੱਤ ਨੇ ਪੰਜਾਬ ਦੇ, ਪਰ ਨੌਕਰੀਆਂ ਦਿਓ ਨਾ। ਉਹ ਤਾਂ ਆਈਲੈਟਸ ਕਰਕੇ ਬਾਹਰਲੇ ਮੁਲਕਾਂ ਨੂੰ ਭੱਜੀ ਜਾਂਦੇ ਆ ਕਿ ਇਸ ਮੁਲਕ ਚੋਂ ਨਿਕਲੀਏ, ਬਸ ਚੱਲੀਏ। ਉਹ ਇਹ ਜਿਹੜਾ ਬ੍ਰੇਨ ਡਰੇਨ ਹੋ ਰਿਹਾ, ਇਹਨੂੰ ਰੋਕ ਕੇ ਇੱਥੇ ਨੌਕਰੀਆਂ ਪੈਦਾ ਕਰੋ। ਮੇਰੇ ਕੋਲੇ ਅੱਜ ਵੀ ਸਾਊਦੀ ਅਰਬ ਦੇ 4 ਕੇਸ ਆਏ ਨੇ ਕਿ ਸਾਊਦੀ ਅਰਬ 'ਚ ਮੁੰਡੇ ਸਾਡੇ ਫਸੇ ਹੋਏ ਨੇ। ਸਾਡੇ ਨੌਜਵਾਨ ਜਿਹੜੇ ਨੇ ਉਹ ਉੱਥੇ ਟਿੱਬਿਆਂ 'ਚ ਧੱਕੇ ਖਾਈ ਜਾਂਦੇ ਆ। ਇੰਨੀ ਉਪਜਾਊ ਧਰਤੀ ਹੈ ਸਾਡੀ ਧਰਤੀ, ਜਿਹੜੀ 150 ਮਣ ਦਾਣੇ ਪੈਦਾ ਕਰਦੀ ਹੈ, ਉਹ ਉਸ ਧਰਤੀ ਦੇ ਮਾਲਕ ਜਿਹੜੇ ਨੇ ਬਾਹਰਲੇ ਮੁਲਕਾਂ ਨੂੰ ਭੱਜ ਰਹੇ ਹਾਂ ਅਸੀਂ।
ਸਰ, ਪੰਚਾਇਤ ਦੀਆਂ ਚੋਣਾਂ 'ਚ ਨੰਬਰਾਂ ਦੀ ਗੱਲ ਆਈ ਹੈ ਕਿ 7000 ਤੋਂ ਵੱਧ ਪੰਚ ਜਾਂ ਸਰਪੰਚ ਚੁਣੇ ਗਏ ਨੇ ਆਮ ਆਦਮੀ ਪਾਰਟੀ ਦੇ ਸਪੋਰਟ ਨਾਲ।
ਜੀ, ਸਪੋਰਟਰ ਸਾਡੇ, ਕਿਉਂਕਿ ਵੈਸੇ ਤਾਂ ਇਹ ਇਲੈਕਸ਼ਨ ਜਿਹੜੀ ਹੈ ਉਹ ਕੋਈ ਸਿੰਬਲ ਤੇ ਨਹੀਂ ਲੜੀ ਗਈ, ਪਰ ਮੈਂ ਕੱਲ ਵੀ ਗਿਆ ਮੇਰੇ ਸੰਗਰੂਰ ਹਲਕੇ ਦੇ ਪਿੰਡਾਂ 'ਚ, ਸਾਰੇ ਦਾ ਸਾਰਾ ਜਿਹੜਾ ਪੰਚਾਇਤਾਂ ਨੇ ਯੂਥ ਚੁਣਿਆ ਗਿਆ, 35-35 ਸਾਲ ਦੇ, ਬਠਿੰਡਾ ਹਲਕੇ ਦੇ,
ਜਾਂ
ਬਠਿੰਡਾ ਦੇ ਹੱਕ 'ਚ ਬਹੁਤ ਬਣੇ ਆ।
ਬੁਢਲਾਡਾ ਹਲਕੇ ਦੇ, ਦਿੜਬਾ ਹਲਕੇ ਦੇ ਸਾਡੇ ਐਮਐਲਏ ਖੜੇ ਨੇ ਔਰ ਪੰਚ ਤੇ ਸਰਪੰਚ ਸਾਰੇ ਚੁਣੇ ਗਏ।
ਸਰਪੰਚ ਵੀ ਪੰਚ।
ਅੱਛੀ ਗੱਲ ਹੈ। ਮੈਂ ਅਨਾਉਂਸਮੈਂਟ ਵੀ ਕੀਤੀ ਸੀ ਲੋਕਾਂ ਨੂੰ ਮੀਡੀਆ ਦੇ ਜ਼ਰੀਏ ਕਿ ਸਰਪੰਚ ਜਿਹੜੇ ਨੇ ਪਿੰਡਾਂ ਦੇ ਸਰਪੰਚ ਚੁਣੋ, ਨਾ ਕਿ ਕਿਸੇ ਪਾਰਟੀ ਦਾ ਚੁਣੋ, ਤਾਂ ਕਿ ਬਾਅਦ ਦੇ ਵਿੱਚ ਉਹ ਬਾਇਸ ਨਾ ਹੋਵੇ, ਉਹ ਪੱਖਪਾਤੀ ਨਾ ਹੋਵੇ। ਸੋ ਅਸੀਂ ਚਾਹੁੰਦੇ ਹਾਂ, ਮੈਂ ਤਾਂ ਇਹ ਵੀ ਅਨਾਉਂਸ ਕੀਤਾ ਹੋਇਆ ਕਿ ਸਰਬਸੰਮਤੀ ਨਾਲ ਜਿਹੜੀਆਂ ਪੰਚਾਇਤਾਂ ਚੁਣੀਆਂ ਜਾਣਗੀਆਂ, ਸੰਗਰੂਰ ਤੇ ਬਰਨਾਲਾ ਮੇਰੇ ਕੋਲੇ 2 ਹਲਕੇ ਪੈਂਦੇ ਨੇ, 2 ਜ਼ਿਲ੍ਹੇ ਪੈਂਦੇ ਨੇ, ਅਸੀਂ ਉਹਨਾਂ ਨੂੰ 5 ਲੱਖ ਰੁਪਏ ਇਨਾਮ ਦੇਵਾਂਗੇ।
ਲੇਕਿਨ ਸਰ, ਆਮ ਆਦਮੀ ਪਾਰਟੀ ਨੇ ਚੋਣ ਨਹੀਂ ਸੀ ਲੜੀ, ਤੇ ਹੁਣ ਕਿਵੇਂ ਕਿਸ ਤਰੀਕੇ ਨਾਲ ਤੈਅ ਹੋ ਗਿਆ ਕਿ 5000 ਜਾਂ 7000 ਜਿਹੜੇ?
ਕਾਂਗਰਸ ਨੇ ਲੜੀ ਸੀ, ਅਕਾਲੀ ਦਲ ਨੇ ਲੜੀ ਸੀ। ਤੁਸੀਂ ਤਾਂ ਪੀਟੀਸੀ ਵਾਲੇ ਹੋ, ਤੁਹਾਨੂੰ ਤਾਂ ਵੱਧ ਪਤਾ ਹੋਊ ਅਕਾਲੀ ਦਲ ਦਾ।
ਸਪੋਰਟਰ
ਸਰ, ਸਪੋਰਟਰ ਨੇ, ਸਾਡੇ ਵੀ ਸਪੋਰਟਰ ਨੇ, ਅਸੀਂ ਵੀ ਕਿਹਾ।
ਲੱਗਦਾ ਆਂਕੜੇ 'ਚ ਕਿਤੇ ਹੇਰ ਫੇਰ ਹੈ, ਕਿਉਂਕਿ 13,000 ਦੇ ਲਗਭਗ 13,000 ਦੇ ਲਗਭਗ।
ਨਹੀਂ, ਕੋਈ ਅੰਕੜਾ 'ਚ ਹੇਰ ਫੇਰ ਨਹੀਂ, ਤੁਸੀਂ ਗਿਣ ਕੇ ਦੱਸ ਦਿਓ। ਤੁਸੀਂ 13,000 ਤਾਂ ਪਿੰਡ ਨੇ ਭਾਜੀ, 13,000 ਪੰਚਾਇਤਾਂ ਨੇ, 13,000।
पार्टी कार्यकर्ताओं ने
ਹਾਂਜੀ
ਸੁਖਪਾਲ ਖਹਿਰਾ ਨਾਲ ਹੁਣੇ ਗੱਲਬਾਤ ਹੋਈ ਹੈ।
ਜੀ।
ਉਹ ਕਹਿ ਰਿਹਾ ਇਸੇ ਹਫਤੇ ਪਾਰਟੀ ਬਣਾਉਂਗਾ ਲੇਕਿਨ ਇਸਤੀਫਾ ਨਹੀਂ ਦਊਂਗਾ। ਉਹਨਾਂ ਨੇ bhagwant ਮਾਨ ਬਾਰੇ ਇੱਕ ਸ਼ਬਦ ਵਰਤਿਆ ਹੈ, ਮਸਖਰਾ।
ਜੀ।
ਉਹ ਕਹਿੰਦੇ ਕਿ ਸਿਰਫ ਉੱਥੇ ਮਜ਼ਾਕ ਕਰਦੇ ਆ ਲੋਕ ਸਭਾ 'ਚ ਜਾ ਕੇ ਕੋਈ।
ਕੈਂਸਰ ਦੀ, ਲੋਕ ਸਭਾ ਦੇ ਵਿੱਚ ਕੈਂਸਰ ਦਾ ਮੁੱਦਾ ਉਠਾਉਣਾ ਇਹਨਾਂ ਨੂੰ ਚੁਟਕਲਾ ਲੱਗਦਾ। ਲੋਕ ਸਭਾ ਦੇ ਵਿੱਚ ਬੇਰੁਜ਼ਗਾਰਾਂ ਦਾ ਮੁੱਦਾ ਉਠਾਉਣਾ ਇਹਨਾਂ ਨੂੰ ਚੁਟਕਲਾ ਲੱਗਦਾ। ਲੋਕ ਸਭਾ ਦੇ ਵਿੱਚ ਐਸਸੀ ਦੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਤੇ ਪ੍ਰੀ ਮੈਟ੍ਰਿਕ ਸਕਾਲਰਸ਼ਿਪ ਉਠਾਉਣਾ ਚੁਟਕਲਾ ਲੱਗਦਾ। ਲੋਕ ਸਭਾ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਸ਼ਰਧਾਂਜਲੀ ਦਿਵਾਉਣਾ ਇਹ ਸ਼ਾਇਦ ਆਪਣਾ ਖਹਿਰਾ ਸਾਹਿਬ ਨੂੰ ਚੁਟਕਲਾ ਲੱਗਦਾ ਹੋਊਗਾ, ਸਾਡੇ ਲਈ ਇਹ ਕੁਰਬਾਨੀ ਦਾ ਪ੍ਰਤੀਕ ਨੇ।
ਉਹ ਕਹਿ ਰਹੇ ਕਿ ਮੈਂ
ਪਿੰਡ ਹਾਰ ਗਿਆ
ਉਹ
ਅਸਤੀਫਾ ਨਹੀਂ
ਆਪਣੇ ਪਿੰਡ ਹਾਰ ਗਿਆ।
ਆਪਦੇ ਪਿੰਡੋਂ ਤਾਂ ਜਿੱਤੇ ਨਹੀਂ।
ਦਊਂਗਾ। ਉਹ ਕਹਿ ਰਹੇ
ਰਾਮਗੜ੍ਹ ਪਿੰਡ ਦਾ ਨਾਮ ਸ਼ੋਲੇ ਫਿਲਮ ਤੋਂ ਬਾਅਦ ਦੁਬਾਰਾ ਚਰਚਾ ਚ ਆਇਆ।
ਮੈਂ ਐਮਐਲਏ ਤੋਂ ਅਸਤੀਫਾ ਨਹੀਂ ਦਊਂਗਾ।
ਆਪਣੀ ਪੀੜ੍ਹੀ ਥੱਲੇ ਸੋਟਾ ਫੇਰਨ ਜੀ, ਹਰ ਗੱਲ ਤੇ ਕਹਿੰਦੇ ਨੇ party.
Sir, camera, camera, Bhagwant, camera.
ਇੱਕ ਮਿੰਟ, ਪਾਰਟੀ ਬਣਾਉਣ ਤੋਂ ਪਹਿਲਾਂ ਉਹਨਾਂ ਨੂੰ ਅਸਤੀਫਾ ਦੇਣਾ ਪਊਗਾ। ਉਹਨਾਂ ਦਾ ਇੱਕ ਬਹੁਤ ਗਲਤ ਬਿਆਨ ਆਇਆ ਸੀ ਕਿ ਮੈਂ bhagwant maan ਵੀ ਉਦੋਂ ਉੱਥੇ ਸੀ, Manpreet badal ਨੇ ਕਿਹੜਾ ਅਸਤੀਫਾ ਦਿੱਤਾ ਸੀ? 26 ਮਾਰਚ 2011 ਨੂੰ ਖਟਕੜ ਕਲਾਂ ਰੈਲੀ ਬਣਾਈ, ਆਪਣਾ ਰੈਲੀ ਕੀਤੀ ਸੀ। ਜਗਬੀਰ ਬਰਾੜ ਜਿਹੜੇ ਜਲੰਧਰ ਕੈਂਟ ਤੋਂ ਐਮਐਲਏ ਸੀ ਤੇ ਗਿੱਦੜਬਾਹੇ ਤੋਂ ਮਨਪ੍ਰੀਤ ਸਿੰਘ ਬਾਦਲ, ਉਹਨਾਂ ਨੇ ਅਕਾਲੀ ਦਲ ਤੋਂ ਅਸਤੀਫਾ ਦਿੱਤਾ ਸੀ। ਬਿਨਾਂ ਅਸਤੀਫਾ ਦਿੱਤੇ ਖਹਿਰਾ ਸਾਹਿਬ ਪਾਰਟੀ ਬਣਾਉਣ, ਪਾਰਟੀ ਦਾ ਨੋਟਿਸ ਆਊਗਾ, ਐਂਟੀ ਡਿਫੈਕਸ਼ਨ ਲਾਅ ਲਾਗੂ ਹੋਊਗਾ।
ਉਹ ਕਹਿੰਦੇ ਪਾਰਟੀ ਕੱਢਣਾ ਚਾਹੇ ਤਾਂ ਪਾਰਟੀ ਕੱਢ ਦੇਵੇ, ਮੈਂ ਅਸਤੀਫਾ ਨਹੀਂ ਦਊਂਗਾ, ਮੈਨੂੰ ਭੁਲੱਥ ਦੇ ਲੋਕਾਂ ਨੇ ਜਿਤਾਇਆ। ਇਹ sukhpal khaira ਦਾ ਬਿਆਨ।
ਉਹਨੂੰ ਕਹੋ ਫਿਰ ਸੇਮ ਚੋਣ ਨਿਸ਼ਾਨ ਤੇ ਆ ਫਿਰ।
ਹੁਣ ਹਰਾ ਵੀ ਦਿੱਤਾ।
पार्टी कार्यकर्ताओं ने कम्युनिकेशन गैप का मुद्दा उठाया, तालमेल बेहतर बनाने के लिए कोई रणनीति बनी?
नहीं, वो तो कार्यकर्ता ਦੇ ਜਿਹੜੇ सुझाव हैं वो तो सभी बहुत कुछ आया। कुछ ने ये कहा कि हमें जो बिजली आंदोलन करना चाहिए, यहाँ Punjab में इतनी महंगी बिजली है। कुछ ने कहा कि फंडिंग के लिए कोई प्रॉपर सिस्टम बने। कुछ ने ये सुझाव दिया कि जो I card बनाए जाएं ताकि कार्यकर्ता को पता हो कि मैं कौन हूँ, मेरा डेजिग्नेशन, मेरा ओहदा क्या है, पद क्या है।
तालमेल को बेहतर बनाने के लिए कुछ ठोस कदम उठाने के लिए बात हुई थी।
वो तो चलते रहेंगे, ये तो लंबा प्रोसेस है, ये तो ऑनगोइंग प्रोसेस है।